ਨਮਸਕਾਰ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਬਟਾਲਾ ਪੁਲਿਸ ਨੇ BKI ਤੇ SJF ਦੇ ਸੱਤ ਗੁਰਗਿਆਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਫੜੇ ਗਏ ਮੁਲਜ਼ਮਾਂ ਨੇ ਵੱਖ-ਵੱਖ ਜਨਤਕ ਅਤੇ ਧਾਰਮਿਕ ਸਥਾਨਾਂ ਤੇ ਖਾਲਿਸਤਾਨੀ ਜ਼ਿੰਦਾਬਾਦ ਪੱਖੀ ਨਾਅਰੇ ਲਿਖ ਕੇ ਦਹਿਸ਼ਤ ਦਾ ਮਾਹੌਲ ਬਣਾਇਆ ਸੀ। SSP Suhail Mir ਕਾਇਮ ਬਟਾਲਾ ਨੇ ਦੱਸਿਆ ਕਿ ਦਰਮਿਆਨੀ ਰਾਤ ਨੂੰ ਬਟਾਲਾ ਰੇਲਵੇ ਸਟੇਸ਼ਨ ਉੱਤੇ ਅਤੇ ਅਚਲ ਸਾਹਿਬ ਮੰਦਰ ਤੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਿਖੇ ਸਨ। SSP Batala ਨੇ ਦੱਸਿਆ ਕਿ ਪਾਬੰਦੀਸ਼ੁਦਾ ਸੰਗਠਨ SFJ ਦੇ ਮੁਖੀ ਗੁਰਪਤਵੰਤ ਸਿੰਘ ਪੰਨੂ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵੀ ਜਾਰੀ ਕਰਕੇ ਜ਼ਿੰਮੇਵਾਰੀ ਲਈ ਗਈ ਸੀ, ਜਿਸ ਸੰਬੰਧ ਵਿੱਚ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਗਏ ਹਨ।
ਮਾਨਯੋਗ DGP Punjab, DIG border range ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਅਸੀਂ ਦੋ terror organisations SFJ, Sikhs for Justice, and BKI, Babbar Khalsa International ਦੇ ਸੱਤ ਆਪਰੇਟਿਵਸ ਨੂੰ ਗ੍ਰਿਫਤਾਰ ਕਰ ਲਿਆ। ਤਾਂ ਇਹਦੇ ਵਿੱਚ 23/9/2025 ਨੂੰ ਜਿਹੜੀ ਦਰਮਿਆਨੀ ਰਾਤ ਹੈ, 23 ਔਰ 24/9 ਦੀ ਜਿਹੜੀ ਦਰਮਿਆਨੀ ਰਾਤ ਹੈ, ਉਦੋਂ ਬਟਾਲੇ ਦੇ ਵਿੱਚ ਦੋ ਜਗ੍ਹਾ, ਇੱਕ ਜਿਹੜਾ ਰੇਲਵੇ ਸਟੇਸ਼ਨ ਬਟਾਲਾ ਹੈ, ਤਾਂ ਜਿਹੜਾ ਅਚਲ ਸਾਹਿਬ ਜਿਹੜਾ ਗੁਰਦੁਆਰਾ ਹੈ, ਅਚਲੇਸ਼ਵਰ ਮੰਦਿਰ ਜਿੱਥੇ ਹੈਗਾ, ਉੱਥੇ ਇਹਨਾਂ ਦੋਵਾਂ ਥਾਵਾਂ ਤੇ ਖਾਲਿਸਤਾਨ ਜ਼ਿੰਦਾਬਾਦ ਔਰ SFJ ਦੇ ਨਾਅਰੇ ਲਿਖੇ ਗਏ ਸੀਗੇ। ਤਾਂ ਇਹ ਬੇਸਿਕਲੀ ਜਿਹੜੀ ਸਰਕਾਰੀ ਜਗ੍ਹਾ ਸੀਗੀ, ਉੱਥੇ ਪੇਂਟ ਦੇ ਕੈਨਸ ਦੇ ਰਾਹੀਂ ਜਿਹੜੀ ਇਸ ਤਰ੍ਹਾਂ ਦੇ ਸ਼ਬਦ ਲਿਖੇ ਗਏ ਸੀਗੇ। ਤਾਂ ਇਸ ਤੋਂ ਬਾਅਦ ਇਹਦੇ ਜਿਹੜੇ ਮੁਤਲਕਾ ਕੇਸਸ, ਇੱਕ GRP police ਥਾਣੇ ਦੇ ਵਿੱਚ ਰਜਿਸਟਰ ਹੋਇਆ, ਇੱਕ ਰੰਗੜ ਨੰਗਲ ਪੁਲਿਸ ਥਾਣੇ ਦੇ ਵਿੱਚ ਦਰਜ ਹੋਇਆ। ਤਾਂ ਪੁਲਿਸ ਉਹਨੂੰ ਤਫਤੀਸ਼ ਕਰਨ ਲੱਗ ਪਈ and when investigation was underway, ਤਾਂ ਅਗੇਨ ਇਹਦੇ ਵਿੱਚ 30/9/2025 ਨੂੰ, ਮਤਲਬ ਕਰੀਬਨ ਇੱਕ ਹਫ਼ਤਾ ਬਾਅਦ, ਜਿਹੜਾ RR ਬਾਵਾ ਕਾਲਜ ਹੈ, ਬੜਾ ਮਸ਼ਹੂਰ ਇੱਥੇ ਹੈਗਾ ਬਟਾਲੇ ਦੇ ਵਿੱਚ, ਉਹਦੀ ਕੰਧਾਂ ਦੇ ਉੱਤੇ ਵੀ ਇਹੀ ਸ਼ਬਦਾਵਲੀ ਲਿਖੀ ਗਈ ਸੀਗੀ। ਤਾਂ ਜਦੋਂ ਪੁਰਾਣਾ ਜਿਹੜਾ ਇਨਸੀਡੈਂਟ ਹੈਗਾ 23 ਤਰੀਕ ਵਾਲਾ, ਜਦੋਂ ਉੱਥੇ ਉਹ ਲਿਖਿਆ ਗਿਆ, ਉਹਦੀ ਜਿਹੜੀ ਵੀਡੀਓ ਹੈ, ਜਿਹੜਾ ਟੈਰਰਿਸਟ ਗੁਰਪਤਵੰਤ ਪੰਨੂ ਹੈ, ਉਹਨੇ ਉਸ ਚੀਜ਼ ਨੂੰ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਵੀ ਕਰਤਾ, ਇੱਕ ਵੀਡੀਓ ਵੀ ਪਾਈ। ਉਹਦੇ ਵਿੱਚ he took the responsibility of the incident, ਉਹਨੇ ਉਸ ਦੀ ਜ਼ਿੰਮੇਵਾਰੀ ਲੈ ਲਈ। ਐਂਡ ਜਦੋਂ 30 ਤਰੀਕ ਦਾ ਇਨਸੀਡੈਂਟ ਹੁੰਦਾ ਹੈ ਜਿਹੜਾ ਬਟਾਲੇ ਮੇਨ ਸ਼ਹਿਰ 'ਚ ਹੋਇਆ, ਉਸ ਤੋਂ ਬਾਅਦ ਇਸ ਚੀਜ਼ ਦੀ ਸੀਰੀਅਸਨੈਸ ਨੂੰ ਸਮਝਦੇ ਹੋਏ ਅਸੀਂ SP D ਸਾਹਿਬ ਦੇ ਸੁਪਰਵਿਜ਼ਨ ਦੇ ਤਹਿਤ ਅਲੱਗ-ਅਲੱਗ ਟੀਮਸ ਬਣਾਈਆਂ। ਟੀਮਸ ਦੇ ਵਿੱਚ ਸਾਡੇ DSP D, DSP city ਸੀਗੇ, CIA incharge plus ਇਹਨਾਂ ਦੀ ਜਿਹੜੀ ਟੀਮ ਹੈ, ਸਾਡੇ SHO city, ਇਹ ਵੀ ਸ਼ਾਮਲ ਸੀਗੇ। ਤਾਂ ਇਹਨਾਂ ਨੇ ਫਿਰ ਅਲੱਗ-ਅਲੱਗ ਪਹਿਲੂਆਂ ਤੇ ਕੰਮ ਕਰਦੇ ਹੋਏ, ਬਹੁਤ ਟੈਕਨੀਕਲ ਐਂਡ ਹਿਊਮਨ ਐਂਡ ਤੇ ਕੰਮ ਕਰਦੇ ਹੋਏ ਇਹਦੇ ਵਿੱਚ ਕੇਸ ਨੂੰ ਟਰੇਸ ਕਰ ਲਿਆ। ਤਾਂ ਇਹਦੇ ਵਿੱਚ ਫਿਰ ਜਦੋਂ ਸ਼ੁਰੂ ਦੇ ਵਿੱਚ ਬੰਦੇ ਫੜੇ ਗਏ, ਤਾਂ ਅਗਾਂਹ ਇਨਵੈਸਟੀਗੇਸ਼ਨ ਨੂੰ ਤੋਰਦੇ ਹੋਏ ਹੁਣ ਤੱਕ ਇਹਦੇ ਵਿੱਚ 7 ਬੰਦੇ ਫੜੇ ਗਏ। ਸੋ ਜਦੋਂ ਬੰਦੇ ਫੜੇ ਗਏ, ਇਹਨਾਂ ਦੀ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਹੋਈ, ਕੁਐਸਚਨਿੰਗ ਹੋਈ, ਤਾਂ ਇਹਨਾਂ ਨੇ ਇਹ ਡਿਸਕਲੋਜ਼ ਕਰਤਾ, ਇੱਕ ਅਭੇ ਪ੍ਰਤਾਪ ਸਿੰਘ ਹੈ ਉਰਫ ਰਾਜਾ ਹੈਰੋਵਾਲ, ਜੋ ਕਿ ਅਰਮੀਨੀਆ ਦੇਸ਼ ਦੇ ਵਿੱਚ ਹੈ, ਤਾਂ ਇਹਨਾਂ ਨੇ ਇਹ ਸਾਰਾ ਉਹਦੇ ਕਹਿਣ ਤੇ ਕੀਤਾ ਸੀਗਾ। He is the same person ਜਿਹੜਾ ਇੱਕ ਗ੍ਰੇਨੇਡ ਅਟੈਕ ਦੇ ਵਿੱਚ ਵੀ ਪਿੱਛੇ ਫੀਚਰ ਹੋਇਆ ਸੀਗਾ, ਜਿਹੜਾ ਕਿਲੇ ਲਾਲ ਸਿੰਘ ਵਾਲਾ ਹੈਗਾ। ਤਾਂ ਇਸ ਰਾਜਾ ਹੈਰੋਵਾਲ ਨੇ ਇਹਨਾਂ ਦੇ ਖਾਤੇ ਦੇ ਵਿੱਚ ਕਰੀਬਨ 14,000 ਰੁਪਏ ਜਮ੍ਹਾਂ ਕਰਤੇ ਸੀਗੇ। ਤਾਂ ਆਊਟ ਆਫ ਦੋਜ਼ ਫੰਡਸ ਇਹਨਾਂ ਨੇ ਉਹ ਪੇਂਟ ਵੀ ਖਰੀਦਿਆ ਜਿਹਦੇ ਨਾਲ ਇਹਨਾਂ ਨੇ ਉਹ ਲਿਖਤਾ ਸੀਗਾ। ਬਾਕੀ ਇਹਨਾਂ ਨੇ ਕੁਝ ਆਪਸ 'ਚ ਡਿਸਟ੍ਰੀਬਿਊਟ ਕਰ ਲਿਆ। So far we have arrested 7 people. ਤਾਂ ਇੱਕ ਆਸ਼ੂ ਮਸੀਹ ਹੈ, ਇੱਕ ਹਰਪ੍ਰੀਤ ਸਿੰਘ ਹੈ, ਰਿੰਕੂ ਹੈ, ਜਾਰਜ ਉਰਫ ਮਨੀ ਹੈ, ਵਿੱਕੀ ਹੈ, ਸ਼ਮਸ਼ੇਰ ਉਰਫ ਸ਼ੇਰਾ ਹੈ, ਸੋਰੋ ਪੁੱਤਰ ਕੁਲਵੰਤ ਹੈ। ਇਹਨਾਂ ਦੀ ਪ੍ਰੋਪਰ ਡਿਟੇਲਸ ਪ੍ਰੈਸ ਨੋਟ ਦੇ ਵਿੱਚ ਹੈਗੀਆਂ। ਐਂਡ ਇਸ ਤੋਂ ਇਲਾਵਾ ਵੀ ਇਹਦੇ ਵਿੱਚ ਤਿੰਨ ਹੋਰ ਦੋਸ਼ੀ ਹੈਗੇ ਨੇ ਜਿਹੜੇ ਅਸੀਂ ਇਹਦੇ ਵਿੱਚ ਨਾਮਜ਼ਦ ਕਰਤੇ ਹੈਗੇ। ਉਹਨਾਂ ਦਾ ਮੈਂ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ। ਸੋ ਕਰੀਬਨ ਇਹਦੇ ਵਿੱਚ 10 ਬੰਦੇ ਫਿਲਹਾਲ ਜਿਹੜੇ ਹੈਗੇ ਨੇ ਉਹ ਇਨਵੈਸਟੀਗੇਸ਼ਨ ਦੇ ਵਿੱਚ ਆਏ ਹੈ। 7 ਅਸੀਂ ਗ੍ਰਿਫਤਾਰ ਕਰ ਲਏ ਹੈਗੇ ਨੇ। ਤਾਂ ਇਹਦੇ ਵਿੱਚ ਜਿਹੜੀ ਇੱਕ ਵੱਡਾ ਸ਼ਡਯੰਤਰ ਸੀਗਾ, ਇੱਕ ਵੱਡੀ ਕਨਸਪੀਰੇਸੀ ਸੀਗੀ, ਤਾਂ ਉਹ ਅਸੀਂ ਉਹਦਾ ਪਰਦਾਫਾਸ਼ ਹੋਇਆ। ਐਂਡ ਇੰਟਰਸਟਿੰਗਲੀ ਇਹਦੇ ਵਿੱਚ ਜਿਹੜੇ ਅਕਿਊਜ਼ਡ ਹੈਗੇ ਨੇ, they are the first time accused. ਇਹਨਾਂ ਦਾ ਪੁਰਾਣਾ ਪਿਛੋਕੜ ਨਹੀਂ ਹੈ ਕ੍ਰਾਈਮ ਦਾ। ਤਾਂ ਇਹਨਾਂ ਨੂੰ ਇਹ ਆਪਣੀ ਆਰਗੇਨਾਈਜੇਸ਼ਨਸ ਦੇ ਵਿੱਚ ਪੈਸਿਆਂ ਦੇ ਇਵਜ਼ ਰਿਕਰੂਟ ਕਰ ਰਹੇ ਸੀਗੇ। ਤਾਂ ਟਾਈਮਲੀ ਇਹਨੂੰ ਬਟਾਲਾ ਪੁਲਿਸ ਨੇ, ਟੀਮ ਨੇ ਵਧੀਆ ਕੰਮ ਕਰਦੇ ਇਸ ਮੋਡਿਊਲ ਨੂੰ ਬਸਟ ਕਰਤਾ, ਸੋ that ਸਾਡਾ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਫਾਰ ਫਰਦਰ ਜਿਹੜੇ ਇਨਸੀਡੈਂਟਸ ਹੋ ਸਕਦੇ ਸੀਗੇ, ਉਹਨਾਂ ਨੂੰ ਅਸੀਂ ਰੋਕਤਾ।
ਸਰ, ਇਹਨਾਂ ਦੀ ਏਜ ਕਿੰਨੀ ਹੈ ਸਾਰਿਆਂ ਦੀ? ਲੱਗਦਾ ਨਹੀਂ ਕਿ ਸਿਰਫ ਪੈਸਿਆਂ ਕਰਕੇ ਹੀ ਇਹ ਮਤਲਬ ਵੀ ਇਹ 'ਚ ਫਸੇ ਆ? ਕਿਉਂਕਿ ਜੇ ਖ਼ਾਲਿਸਤਾਨ ਜਿੰਦਾਬਾਦ ਦੀ ਗੱਲ ਕਰੀਏ ਤੇ ਕੈਮਰਾ ਤੇ ਵਿਖਾਏ ਗਏ ਸਾਰੇ ਕਟਿੰਗ 'ਚ ਹੀ ਆਏ, ਹਾਲਾਂਕਿ ਉਹਨਾਂ ਦੇ ਮੁੱਦੇ ਕੁਝ ਹੋਰ ਹੁੰਦੇ ਖ਼ਾਲਿਸਤਾਨ ਦੇ।
ਨਹੀਂ, ਇਹਦੇ ਵਿੱਚ ਮੈਂ ਜਿਸ ਤਰ੍ਹਾਂ ਦੱਸ ਰਿਹਾ ਸੀਗਾ ਕਿ ਇੱਕ ਪ੍ਰਾਇਮਰੀ ਜਿਹੜਾ ਮੋਟਿਵ ਹੈ ਉਹ ਪੈਸੇ ਵੀ ਟ੍ਰਾਂਸਫਰ ਹੋਏ ਹੈ, ਉਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਉਹ ਸਾਰੀ ਚੀਜ਼ਾਂ ਐਸਟੈਬਲਿਸ਼ ਹੋਈਆਂ ਹੈ। ਤਾਂ ਕਿਤੇ ਨਾ ਕਿਤੇ ਪੈਸਾ ਵੀ ਇਹਦੇ ਵਿੱਚ ਪ੍ਰੋਪਰ ਇੱਕ ਮੋਟਿਵ ਹੈ।
ਏਜ ਕਿੰਨੀ ਸਰ ਇਹਨਾਂ ਦੀ?
ਏਜ ਇਹਨਾਂ ਦੀ ਮਤਲਬ 20 ਤੋਂ 25 ਸਾਲ ਦੇ ਦਰਮਿਆਨ।
ਸਰ, ਇਹ 10 ਲੋਕ ਨੇ, ਇਹਨਾਂ ਦੀ ਆਪਸ ਵਿੱਚ ਚੇਨ ਕਿਸ ਤਰ੍ਹਾਂ ਬਣੀ, ਕਿੱਥੋਂ ਸ਼ੁਰੂ ਹੋਏ ਔਰ ਕਿੱਦਾਂ ਆਪਸ ਵਿੱਚ?
ਆ ਬੇਸਿਕਲੀ ਇੱਕ ਜਿਹੜਾ ਅਜੇ ਨਾਮ ਕਰਕੇ ਇੱਕ ਬੰਦਾ ਹੈ, ਜਿਹਦਾ ਜਿਹੜਾ ਰਾਜਾ ਹੈਰੋਵਾਲ ਹੈ ਉਹਦੇ ਨਾਲ ਟੱਚ ਸੀਗਾ। ਸੋ ਮੇਨ ਉਹ ਆਪਸ ਵਿੱਚ ਕਮਿਊਨੀਕੇਟ ਕਰਦੇ ਸੀਗੇ। ਫਿਰ ਆ ਜਿਹੜੇ ਬਾਕੀ ਬੰਦੇ ਹੈ, ਇਹ ਉਹਦਾ ਫਰਦਰ ਫਰੈਂਡ ਸਰਕਲ ਹੈ।
ਕੋਈ ਅਸਲਾ ਇਹਨਾਂ ਦੇ ਕੋਲ ਜਾਂ ਕੋਈ?
ਨਹੀਂ।
ਸਰ, ਉਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ?
ਨਾਰਮਲ ਹੰਬਲ ਬੈਕਗ੍ਰਾਉਂਡ ਤੋਂ ਆਏ ਹੈ।
ਸੀ।
ਸਰ, ਇਹ ਹੈ ਕਿੱਥੋਂ ਦੇ ਸਨ?
ਪੜ੍ਹੇ ਲਿਖੇ?
ਆ ਸਾਰੀ ਡਿਟੇਲਸ ਜਿਹੜੀ ਹੈਗੀ ਅਬਾਊਟ ਅਕਿਊਜ਼ਡ, ਇਹ ਸਾਰੀ ਪ੍ਰੈਸ ਨੋਟ ਦੇ ਵਿੱਚ ਦਿੱਤੀਆਂ ਗਈਆਂ, ਜਿਸ ਤਰ੍ਹਾਂ ਰਿਹਾਇਸ਼ ਪੁੱਛ ਰਹੇ, ਇਹਨਾਂ ਦਾ ਏਜ ਬ੍ਰੈਕਟ ਕੀ ਹੈ, ਇਹਨਾਂ ਦੀ ਪੇਰੈਂਟੇਜ ਕੀ ਹੈ, ਸਾਰਾ ਉਹ ਇਹਦੇ ਚ ਦਿੱਤੀ ਹੋਈ ਇਨਫੋਰਮੇਸ਼ਨ।
ਸਰ, ਕੰਮ ਕੀ ਕਰਦੇ ਵੈਸੇ?
ਆ ਪ੍ਰੈਸ ਨੋਟ ਦੇ ਵਿੱਚ ਹੈਗਾ।
ਸਰ, ਕਿੰਨੇ ਵਜੇ ਨਿਕਲਦੇ ਸੀ ਸਵੇਰ ਨੂੰ ਜਦੋਂ ਕਰਦੇ ਸੀ?
ਇਹ ਜਿਹੜੇ ਇਨਸੀਡੈਂਟਸ ਦਰਮਿਆਨੀ ਰਾਤ ਕਰੀਬਨ 2 ਵਜੇ 3 ਵਜੇ ਦੇ ਇਨਸੀਡੈਂਟਸ ਹੈ ਤਿੰਨੇ ਜਿਹੜੇ ਹੈਗੇ। ਇੱਕ ਇੱਥੇ ਰੇਲਵੇ ਸਟੇਸ਼ਨ ਦਾ, ਉੱਥੇ ਮੰਦਿਰ ਦੇ ਬਾਹਰ ਜਿਹੜਾ ਇਹਨਾਂ ਨੇ ਲਿਖਿਆ ਸੀਗਾ, ਇਵਨ ਜਿਹੜਾ ਕਾਲਜ ਦੇ ਬਾਹਰ ਲਿਖਿਆ ਸੀ।
ਸਰ, ਨੌਜਵਾਨ
ਬਟਾਲਾ ਤੋਂ ਸੁਖਦੇਵ ਸਿੰਘ ਦੀ ਰਿਪੋਰਟ, Punjabi Jagran.